ਕੱਲ੍ਹ ਦੀ ਘਟਨਾ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ। ਇਸੇ ਸੰਬੰਧ 'ਚ ਅੱਜ ਕੀਮਤੀ ਭਗਤ ਜੀ, ਜਿਹੜੇ ਸਾਡੇ 10 ਸਾਲ ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਰਹੇ ਹੈ, ਪਹੁੰਚੇ ਇੱਥੇ। ਦੁੱਖ ਦੀ ਗੱਲ ਇਹ ਹੈ ਵੀ ਰਾਜਪੁਰੇ ਦੇ ਅੰਦਰ ਜਿਹੜੀ ਕੱਲ੍ਹ ਚਾਰ ਗਊਆਂ ਦੀ ਮੌਤ ਹੋਈ ਹੈ ਤਿੰਨ ਜਗ੍ਹਾ, ਰਾਜਪੁਰੇ ਸ਼ਹਿਰ ਦੇ ਅੰਦਰ ਜਦੋਂ ਕਿ ਆਪਾਂ ਦੇਖਦੇ ਹਾਂ ਸਾਲ ਦੇ ਅੰਦਰ ਚਾਰ ਚਾਰ ਪੰਜ ਪੰਜ ਯਾਤਰਾ ਕੱਢੀਆਂ ਜਾਂਦੀਆਂ, ਕੀਰਤਨ ਮੰਡਲੀਆਂ 10-15, ਜਗਰਾਤਾ ਮੰਡਲੀਆਂ, ਵੀ ਕੋਈ ਇੱਥੇ ਰਾਜਪੁਰਾ ਦੇ ਅੰਦਰ ਇੰਨੇ ਕੁ ਧਾਰਮਿਕ ਪ੍ਰੋਗਰਾਮ ਹੁੰਦੇ ਆ, ਜਿਵੇਂ ਹਨੂੰਮਾਨ ਚਾਲੀਸਾ ਹੋ ਗਿਆ, ਹੋਰ ਹੋ ਗਿਆ, ਕਈ ਸੰਸਥਾਵਾਂ, ਕਿਸੇ ਵੀ ਸੰਸਥਾਵਾਂ ਦੇ ਲੋਕ ਜਿਹੜੇ ਆਪਣੇ ਆਪ ਨੂੰ ਧਾਰਮਿਕ ਅਖਵਾਉਂਦੇ ਆ, ਕਿਸੇ ਨੇ ਵੀ ਕੋਈ ਦੁੱਖ ਪ੍ਰਗਟ ਨਹੀਂ ਕਰਿਆ ਗਊਆਂ ਮਰਨ 'ਤੇ। ਦੂਸਰੇ ਪਾਸੇ ਜੇ ਮੈਂ ਗੱਲ ਕਰਾਂ ਰਾਜਪੁਰੇ ਦੇ ਲੀਡਰਾਂ ਦੀ, ਉਹਨਾਂ ਨੇ ਵੀ ਕਿਸੇ ਨੇ ਗੱਲ ਨਹੀਂ ਕਰੀ। ਤਾਂ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੁੰਦਾ, ਇਹ ਲੋਕ ਲੱਡੂਆਂ ਪਿੱਛੇ ਲੜ ਰਹੇ ਹੈ, ਉਦਘਾਟਨ ਕਰਨ ਪਿੱਛੇ ਲੜ ਰਹੇ ਹੈ, ਪਰ ਕਿਸੇ ਵੀ ਲੀਡਰ ਨੇ ਕੱਲ੍ਹ ਦੀ ਘਟਨਾ ਬਾਰੇ ਕੋਈ ਗੱਲ ਨਹੀਂ ਕਰੀ। ਇਹ ਸਿਰਫ ਇੱਕ ਗਊ ਮਾਤਾ ਨੇ ਆਪਣੀ ਜਾਨ ਦੇ ਕੇ ਲੋਕਾਂ ਨੂੰ ਜਾਗਰਿਤ ਕਰਿਆ। ਇਸ ਖੰਭਿਆਂ ਦੇ ਨਾਲ ਛੋਟੇ ਛੋਟੇ ਬੱਚਿਆਂ ਦੀ ਵੀ ਮੌਤ ਹੋ ਸਕਦੀ ਹੈ, ਕਿਸੇ ਬਜ਼ੁਰਗ ਦੀ, ਕਿਸੇ ਨੌਜਵਾਨ ਦੀ ਮੌਤ ਹੋ ਸਕਦੀ ਹੈ। ਬਹੁਤ ਵੱਡਾ ਹਾਦਸਾ ਟਲਣ ਤੋਂ ਮੈਂ ਸਮਝਦਾ ਗਊ ਮਾਤਾ ਨੇ ਆਪਣੇ ਉੱਪਰ ਲੈ ਕੇ ਬਚਾਇਆ। ਪਰ ਜਿਹੜੇ ਰਾਜਪੁਰੇ ਦੇ ਲੋਕ ਹੈ, ਸਿਰਫ ਮੈਨੂੰ ਇਹ ਲੱਗਦਾ ਵੀ ਇਹ ਰਾਜਨੀਤਿਕ ਹਿੰਦੂ ਲੋਕ ਹੈ, ਇਹ ਸਨਾਤਨੀ ਹਿੰਦੂ ਨਹੀਂ ਹੈ। ਇਹਨਾਂ ਦੇ ਅੰਦਰ ਸਨਾਤਨ ਦਾ ਖੂਨ ਮੈਨੂੰ ਨਹੀਂ ਲੱਗਦਾ ਇਹਨਾਂ ਦਾ ਕਿਸੇ ਦਾ ਖੂਨ ਉਬਲਿਆ ਹੋਵੇ, ਕਿਸੇ ਨੇ ਸਿਰਫ ਇਹੀ ਗੱਲ ਦੁੱਖ ਹੀ ਪ੍ਰਗਟ ਕਰਿਆ ਹੋਵੇ, ਕਿਸੇ ਨੇ ਦੁੱਖ ਨਹੀਂ ਪ੍ਰਗਟ ਕਰਿਆ। ਜਲੰਧਰ ਤੋਂ ਆ ਕੇ ਕੀਮਤੀ ਭਗਤ ਜੀ ਸਿਹਤ ਖਰਾਬ ਹੋਣ ਦੇ ਬਾਵਜੂਦ ਵੀ ਇੱਥੇ ਪਹੁੰਚ ਕੇ ਗਊ ਮਾਤਾ ਦੇ ਜਿਹੜਾ ਕੱਲ੍ਹ ਹੱਤਿਆ ਹੋਈ ਹੈ ਉਹਦੇ ਬਾਰੇ ਗੱਲਬਾਤ ਕਰ ਰਹੇ ਹਾਂ। ਐਕਸੀਅਨ ਨਾਲ ਗੱਲ ਕਰੀ ਹੈ, ਅਫਸਰਾਂ ਨਾਲ ਗੱਲ ਕਰੀ ਹੈ, ਚੇਅਰਮੈਨ ਨਾਲ ਗੱਲ ਕਰੀ ਹੈ। ਅਤੇ ਮੈਂ ਇਹੀ ਤੁਹਾਨੂੰ ਕਹਿਣਾ ਚਾਹ ਰਿਹਾ ਸੀ, ਮੈਨੂੰ ਰਾਜਪੁਰੇ ਲੋਕਾਂ 'ਤੇ ਬਹੁਤ ਵੱਡਾ ਰੋਸ਼ ਹੈ। ਅਤੇ ਇਹ ਜਿਹੜਾ ਸਾਡਾ ਸਨਾਤਨ ਹੈ, ਇਹ ਸਿਰਫ ਝੰਡੇ ਲਾਉਣ ਨਾਲ, ਯਾਤਰਾ ਕੱਢਣ ਨਾਲ ਜਾਂ ਹਨੂੰਮਾਨ ਚਾਲੀਸੇ ਪੜ੍ਹਨ ਦੇ ਨਾਲ ਸੰਬੰਧ ਨਹੀਂ ਰੱਖਦਾ। ਇਹ ਗਊ ਮਾਤਾ ਜੜ੍ਹ ਹੈ, ਜਿਸ ਨੂੰ ਜੇ ਗਊ ਮਾਤਾ ਧਰਤੀ 'ਤੇ ਖਤਮ ਹੋ ਗਈ, ਮੈਂ ਸਮਝਦਾ ਸਨਾਤਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ।
ਜਿਹੜੇ ਤਾਂ ਗਊ ਧਨ ਦਾ ਨੁਕਸਾਨ ਹੋਇਆ ਜੀ, ਉਹਨਾਂ ਦਾ ਫਿਰ ਸੰਸਕਾਰ ਵਗੈਰਾ ਕਿਸ ਤਰ੍ਹਾਂ ਕੀਤਾ ਗਿਆ ਜਾਂ
ਬਿਲਕੁਲ ਉਹਨਾਂ ਦਾ ਵਿਧੀ ਵਿਧਾਨ ਨਾਲ ਸੰਸਕਾਰ ਕਰਿਆ, ਉਹਨਾਂ ਨੂੰ JCB machine ਬੁਲਾ ਕੇ ਉਹਨਾਂ ਨੂੰ ਦਬਾਇਆ।
ਰਾਜਪੁਰੇ ਦਾ ਕੋਈ ਹਿੰਦੂ ਸੰਗਠਨ ਦਾ ਪਹੁੰਚਿਆ ਜੀ ਇੱਥੇ ਬੰਦਾ?
ਕੋਈ ਨਹੀਂ ਪਹੁੰਚਿਆ, ਕੋਈ ਵੀ ਬੰਦਾ ਨਹੀਂ ਪਹੁੰਚਿਆ। ਅਸੀਂ ਕੱਲ੍ਹ ਸਾਰਾ ਦਿਨ ਤੁਸੀਂ ਦੇਖਿਆ ਹੋਣਾ, ਸਵੇਰ ਤੋਂ ਲੈ ਕੇ ਸਾਨੂੰ ਰਾਤ ਦੇ 9 ਵੱਜ ਗਏ ਸੀ। ਇੱਕ ਗਊ ਦਾ ਪਰਚਾ ਕਰਾ ਕੇ ਥਾਣੇ 'ਚੋਂ ਬਾਹਰ ਨਿਕਲਦੇ ਸੀ, ਦੂਸਰੀ ਦੀ ਖਬਰ ਮਿਲ ਜਾਂਦੀ ਸੀ। ਦੂਸਰੀ ਦਾ ਪਰਚਾ ਕਰਾ ਕੇ ਬਾਹਰ ਨਿਕਲਦੇ ਸੀ, ਤੀਸਰੀ ਦੀ ਖਬਰ ਮਿਲ ਜਾਂਦੀ ਸੀ। ਕੱਲ੍ਹ ਅਸੀਂ ਸਾਰਾ ਦਿਨ ਇਸੇ ਕੰਮ 'ਚ ਲੱਗੇ।
ਫਿਰ ਤੁਹਾਡੇ ਭਾਣੇ ਜਿਹੜੇ ਹਿੰਦੂ ਰਕਸ਼ਾ ਦਲ ਵਾਲੇ ਜਾਂ ਜਿਹੜੇ ਹਿੰਦੂ ਸੰਗਠਨਾਂ ਵਾਲੇ ਰਾਜਪੁਰੇ 'ਚ ਉਹ ਆਪਣੀ ਦੁਕਾਨਾਂ ਚਲਾ ਰਹੇ ਨੇ ਜੀ?
ਹੁਣ ਮੈਂ ਦੁਕਾਨਾਂ ਤਾਂ ਮੈਂ ਕੀ ਕਹਿ ਸਕਦਾ, ਉਹ ਮਖੌਟਾ ਹੈ, ਸਿਰਫ ਉਹਨਾਂ ਨੇ ਮਖੌਟਾ ਪਹਿਨਿਆ ਹੋਇਆ। ਜਿਸ ਤਰ੍ਹਾਂ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਗਊ ਮਾਤਾ ਦੇ ਜਿਹੜੇ ਬੁੱਚੜਖਾਨੇ ਆ ਉਹਨਾਂ ਤੋਂ 250 ਕਰੋੜ ਰੁਪਈਆ ਚੰਦਾ ਲੈ ਸਕਦਾ, ਤਾਂ ਉਹਨਾਂ ਦੇ ਜਿਹੜੇ ਅੱਗੇ ਚੱਲੇ ਆ ਰਹੀਆਂ ਸੰਸਥਾਵਾਂ, ਤੁਸੀਂ ਉਹਨਾਂ ਦੇ ਅੰਦਰ ਕੀ ਦਰਦ ਹੋ ਸਕਦਾ ਜਦ ਉਹਨਾਂ ਦਾ ਇੱਕ ਜਿਹੜਾ ਮੈਂ ਇਹ ਕਹਿ ਸਕਦਾ ਉਹਨਾਂ ਦਾ ਪਿਤਾ, ਇਹ ਸਿਰਫ ਰਾਜਨੀਤਿਕ ਹਿੰਦੂ ਹੈ, ਇਹਦਾ ਧਰਮ ਨਾਲ ਕੋਈ ਸੰਬੰਧ ਨਹੀਂ। ਜੋ ਇਹਨਾਂ ਦਾ ਉੱਪਰ ਹੋ ਰਿਹਾ ਉਸ ਹਿਸਾਬ ਨਾਲ ਇਹਨਾਂ ਨੇ ਚੱਲਣਾ। ਜਿਸ ਤਰ੍ਹਾਂ ਮੋਹਨ ਭਾਗਵਤ ਜੀ ਕਹਿੰਦੇ ਆ, ਗਊ ਨੂੰ ਧਰਮ ਨਾਲ ਨਾ ਜੋੜੋ। ਮੈਂ ਇਹ ਗੱਲ ਪੁੱਛਣੀ ਚਾਹੁੰਦਾ ਹਾਂ ਵੀ ਤੁਸੀਂ ਧਰਮ ਦੇ ਸਭ ਤੋਂ ਵੱਡੇ ਠੇਕੇਦਾਰ ਹੈ, ਜੇ ਸਾਡੇ ਧਰਮ 'ਚੋਂ ਗਊ ਨੂੰ ਹੀ ਕੱਢ ਤਿਆ ਤਾਂ ਧਰਮ ਰਹਿ ਕਿੱਥੇ ਗਿਆ? 16 ਸੰਸਕਾਰ ਸਾਡੇ ਗਊ ਨਾਲ ਜੁੜੇ ਹੋਏ ਆ, ਕੋਈ ਸੰਸਕਾਰ ਐਸਾ ਨਹੀਂ ਜਿਹੜਾ ਗਊ ਤੋਂ ਬਿਨਾਂ ਸਾਡਾ ਹੋ ਸਕੇ।
ਪ੍ਰਧਾਨ ਜੀ, ਅਸੀਂ ਉਹ ਵੀ ਸਮਾਂ ਦੇਖਿਆ ਹੈ ਵੀ ਜਦੋਂ ਹਿੰਦੂ ਸੰਗਠਨ ਕੋਈ ਕਾਲ ਦਿੰਦੇ ਸੀ ਪਟਿਆਲੇ ਤੋਂ, ਤਾਂ ਉਹ ਗੁਪਤ ਰੱਖ ਕੇ ਆਪਣਾ ਇੱਕ ਅਚੀਵ ਕਰ ਲੈਂਦੇ ਸੀ ਆ ਕੇ ਟਾਰਗੇਟ ਜਿੱਥੇ ਵੀ ਹੁੰਦਾ ਸੀ। ਲੇਕਿਨ ਰਾਜਪੁਰੇ 'ਚ ਪਿਛਲੇ ਦਿਨ ਦੇਖਣ ਨੂੰ ਇਹ ਮਿਲਿਆ ਵੀ ਜਦੋਂ ਇੱਕ ਭਾਰਤ ਪਾਕਿਸਤਾਨ ਦਾ ਜਿਹੜਾ ਸਿਸਟਮ ਚੱਲਿਆ ਸੀ, ਜਿਹੜੀ ਕਸ਼ਮੀਰ ਦੀ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, ਉਸ ਤੋਂ ਬਾਅਦ ਵੀ ਤਿੰਨ ਸੰਗਠਨਾਂ ਨੇ ਇੱਥੇ ਪੁਤਲਾ ਫੂਕਿਆ।
ਤਿੰਨ ਨਹੀਂ, ਕਈ ਸੰਗਠਨਾਂ ਨੇ ਆ ਕੇ ਐਜੀਟੇਸ਼ਨ ਕਰੇ ਆ, ਕਈ ਦਿਨ ਚੱਲਦੇ ਰਹੇ ਆ।
ਮੈਂ ਹਿੰਦੂ ਸੰਗਠਨਾਂ ਦੀ ਗੱਲ ਕਰ ਰਿਹਾ।
ਹਿੰਦੂ ਸੰਗਠਨਾਂ ਦੀ ਇਹ ਗੱਲ ਕਰ ਰਿਹਾ। ਤੇ ਇਹ ਇੱਕ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਇਹ ਰਾਜਨੀਤਿਕ ਹਿੰਦੂ ਹੈ, ਇਹਨਾਂ ਦੇ ਅੰਦਰ ਸਨਾਤਨੀ ਹਿੰਦੂ ਕੋਈ ਨਹੀਂ ਹੈ। ਇਹ ਸਿਰਫ ਮਖੌਟੇ ਪਹਿਨੇ ਹੋਏ ਆ ਹਿੰਦੂਤਵ ਦੇ। ਇਹਨਾਂ ਦੀ ਸਰਕਾਰ ਨੇ ਵੀ, ਭਾਜਪਾ ਸਰਕਾਰ ਨੇ ਵੀ ਲੋਕਾਂ ਨੂੰ, ਸਨਾਤਨੀਆਂ ਨੂੰ ਗੁੰਮਰਾਹ ਕਰਕੇ ਗੱਦੀ 'ਤੇ ਬੈਠੀ ਹੈ, ਗਊ ਮਾਤਾ ਦਾ ਨਾਂ ਲੈ ਕੇ ਗੱਦੀ 'ਤੇ ਬੈਠੀ ਹੈ। ਗਊ ਮਾਤਾ ਦੀ ਹੱਤਿਆ ਬੰਦ ਕਰਾਉਣ ਵਾਸਤੇ ਇਹਨਾਂ ਨੇ ਵੱਡੇ ਵੱਡੇ ਪ੍ਰੋਮਿਸ ਕਰੇ ਔਰ ਗੱਦੀ ਹਾਸਲ ਕਰੀ। ਉਸ ਤੋਂ ਬਾਅਦ ਇਹਨਾਂ ਨੇ ਉਸੇ ਗਊ ਨੂੰ ਕਟਵਾ ਕੇ ਉਹਦਾ ਮਾਂਸ ਵੇਚ ਕੇ ਬਾਹਰਲੇ ਮੁਲਕਾਂ 'ਚ ਦੇਸ਼ ਨੂੰ ਪਹਿਲੇ ਨੰਬਰ 'ਤੇ ਲਿਆਂਦਾ। ਇਹ ਬਹੁਤ ਵੱਡੀ ਜਿਹੜੀ ਹੈ ਇੱਕ ਸਾਡੇ ਸਨਾਤਨੀਆਂ ਵਾਸਤੇ ਇੱਕ ਦੁਖਦ ਗੱਲ ਹੈ।
ਹਿੰਦੂ ਧਰਮ ਦੇ ਵਿੱਚ, ਵੇਦਾਂ ਸ਼ਾਸਤਰਾਂ ਦੇ ਵਿੱਚ, ਉਪਨਿਸ਼ਦਾਂ ਦੇ ਵਿੱਚ ਗਊ ਮਾਤਾ ਨੂੰ ਮਾਂ ਦੀ ਉਪਾਧੀ ਮਿਲੀ ਹੈ ਔਰ ਹੈ ਵੀ ਹੈ, ਕਿਉਂਕਿ ਸਾਡੇ ਦੇਵੀ ਦੇਵਤੇ ਭਗਵਾਨ ਰਾਮ ਜੀ ਨੇ, ਭਗਵਾਨ ਕ੍ਰਿਸ਼ਨ ਨੇ ਗਊ ਮਾਤਾ ਦੀ ਸੇਵਾ ਕੀਤੀ, ਤੁਹਾਨੂੰ ਸਾਰਿਆਂ ਨੂੰ ਪਤਾ। ਵਿਡੰਬਣਾ ਇਹ ਵੇ ਵੀ ਸਾਡਾ ਜਿਹੜਾ ਹਿੰਦੂ ਹੈ ਉਹਦੀ ਆਸਥਾ ਹੈ, ਜੇ ਕਿਸੇ ਦੂਸਰੇ ਧਰਮ ਦੀ ਆਸਥਾ ਗਊ ਮਾਤਾ 'ਚ ਹੁੰਦੀ ਸ਼ਾਇਦ ਉਹਨੂੰ ਕੋਈ ਹੱਥ ਵੀ ਗਊ ਮਾਤਾ ਨੂੰ ਨਾ ਲਗਾਉਂਦਾ। ਪਰ ਮੈਂ ਸਮਝਦਾ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ, ਚਾਹੇ ਉਹ ਕਾਂਗਰਸ ਹੈ ਚਾਹੇ ਉਹ ਬੀਜੇਪੀ ਹੈ, ਉਹਨਾਂ ਸਭ ਤੋਂ ਵੱਡਾ ਸ਼ੋਸ਼ਣ ਜਿਹੜਾ ਉਹ ਗਊ ਮਾਤਾ ਦਾ ਕਾਂਗਰਸ ਨੇ ਵੀ ਕੀਤਾ ਅਤੇ ਬੀਜੇਪੀ ਨੇ ਵੀ ਕੀਤਾ। ਕਾਂਗਰਸ ਪਾਰਟੀ ਨੇ 51 ਦੇ ਵਿੱਚ ਜਿਹੜਾ ਪਹਿਲਾ ਚੁਣਾਵ ਲੜਿਆ ਉਹ ਦੋ ਬੈਲਾਂ ਦੀ ਜੋੜੀ 'ਤੇ ਚੁਣਾਵ ਹੋਇਆ, ਔਰ ਦੋ ਵਾਰੀ ਚੁਣਾਵ ਜਿਹੜਾ 56 ਤੇ ਬਾਅਦ ਦੇ ਵਿੱਚ ਹੋਇਆ ਉਹ ਗਊ ਤੇ ਬੈਲ ਦੀ, ਗਊ ਮਾਤਾ ਤੇ ਬਛੜੇ ਦੀ, ਔਰ ਉਸ ਚੀਜ਼ ਨੂੰ ਰਾਜਨੀਤੀ ਸੀੜੀ ਬਣਾ ਕੇ ਉਹ ਸਿਖਰਾਂ 'ਤੇ ਪਹੁੰਚ ਗਏ। ਔਰ ਜਦ ਕਿ ਮਹਾਤਮਾ ਗਾਂਧੀ ਜੀ ਨੇ ਇਹ ਗੱਲ ਕਹੀ ਸੀ ਵੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਕਲਮ ਦੀ ਨੋਕ ਦੇ ਨਾਲ ਗਊ ਮਾਤਾ ਔਰ ਰਾਮ ਰਾਜ ਲਿਆਵਾਂਗੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਹਿੰਦੁਸਤਾਨ ਦੇ ਵਿੱਚ ਲੋਕੀ ਭਗਵਾਨ ਰਾਮ ਦੀ ਉਪਾਸਨਾ ਕਰਦੇ ਨੇ ਜਾਂ ਗਊ ਮਾਤਾ ਦੀ ਕਰਦੇ ਨੇ। ਔਰ ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਡੰਕਾ ਪਿੱਟਿਆ ਕਿ ਅਸੀਂ ਹਿੰਦੂ ਧਰਮ ਦੇ ਜਿਹੜਾ ਨਾ ਰਾਖੇ ਅਸੀਂ ਹਾਂ। ਔਰ ਅੱਜ 15 ਸਾਲ ਕੰਟੀਨਿਊ ਹੋ ਗਿਆ ਮੋਦੀ ਸਾਹਿਬ ਨੂੰ ਵੀ ਆਇਆ। ਉਸ ਤੋਂ ਪਹਿਲਾਂ ਅਟਲ ਬਿਹਾਰੀ ਵਾਜਪਾਈ ਸਾਹਿਬ ਵੀ ਤਿੰਨ ਟੈਨਿਓਰ ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣੇ। ਗਊ ਹੱਤਿਆ ਬੰਦ ਨਹੀਂ ਹੋਈ। ਗਊ ਹੱਤਿਆ ਜਿੰਨੀ 1947 ਤੋਂ ਬਾਅਦ ਸੀ, ਅੱਜ 10 ਗੁਣਾ, 20 ਗੁਣਾ ਜ਼ਿਆਦਾ ਗਊ ਮਾਤਾ ਦੀ ਹੱਤਿਆ ਇਸ ਭਾਰਤ ਦੇ ਅੰਦਰ ਹੋ ਰਹੀ ਹੈ। ਔਰ ਮੈਂ ਚਾਹਾਂਗਾ, ਜਿੰਨੀ ਦੇਰ ਗਊ ਮਾਤਾ ਦੀ ਹੱਤਿਆ ਬੰਦ ਨਹੀਂ ਹੋ ਸਕਦੀ, ਜਿੰਨੀ ਦੇਰ ਅਸੀਂ ਗਊ ਮਾਤਾ ਨੂੰ ਰਾਸ਼ਟਰ ਗਊ ਮਾਤਾ ਦਾ ਦਰਜਾ ਨਹੀਂ ਦਿਲਾਉਂਦੇ। ਅੱਜ 75 ਸਾਲਾਂ ਦੇ ਬਾਅਦ ਵੀ ਪਸ਼ੂਆਂ ਦੀ ਸੂਚੀ ਵਿੱਚ ਗਊ ਮਾਤਾ ਦਾ ਨਾਮ ਹੈ, ਚਾਹੇ ਉਹ ਸੈਂਟਰ 'ਚ, ਚਾਹੇ ਸਟੇਟ ਦੀ ਸਰਕਾਰ ਦੇ ਵਿੱਚ। ਜੇ ਅਸੀਂ ਉਹਨੂੰ ਆਸਥਾ ਦੇ ਵਿੱਚ ਅਜੇ ਤੱਕ ਧਾਰਮਿਕਤਾ ਤੌਰ ਦੇ ਉਹਨੂੰ ਨਹੀਂ ਅਸੀਂ ਸਰਕਾਰਾਂ ਨੇ ਮੰਨਿਆ, ਤੇ ਗਊ ਮਾਤਾ ਦੀ ਹੱਤਿਆ ਬੰਦ ਕਿੱਥੋਂ ਆਣੀ ਹੈ? ਔਰ ਕੋਈ ਕਾਨੂੰਨ ਨਹੀਂ ਬਣਾਇਆ ਸੈਂਟਰ ਗਵਰਨਮੈਂਟ ਨੇ ਅੱਜ ਤੱਕ। ਔਰ ਪੂਰੇ ਦੇਸ਼ ਦੇ ਵਿੱਚ ਗੋਚਰ, ਗਊ ਚਰਾਂਦ, ਗਊਸ਼ਾਲਾ ਦੀਆਂ ਕਰੋੜਾਂ ਮਤਲਬ ਕਿ ਏਕੜ ਜ਼ਮੀਨ ਸੀ, ਜਿਹੜੀ ਅੱਜ ਵੀ ਦਬੰਗ ਵਿਅਕਤੀਆਂ ਦੇ ਕੋਲ ਹੈ, ਸਰਕਾਰਾਂ ਨੇ ਕਬਜ਼ਾ ਕੀਤਾ। ਗਊ ਮਾਤਾ ਰੋਡ ਤੇ ਧੱਕੇ ਖਾ ਰਹੀ ਹੈ ਔਰ ਜਿਹੜੇ ਦਬੰਗ ਵਿਅਕਤੀ ਨੇ, ਉਹਨਾਂ ਨੇ ਉਹਨਾਂ ਜ਼ਮੀਨਾਂ ਤੇ ਕਬਜ਼ਾ ਕੀਤਾ। ਸਲਾਟਰ ਹਾਊਸਾਂ ਦੇ ਵਿੱਚ ਜਿਨ੍ਹਾਂ ਦੀ ਪਰਮਿਸ਼ਨ ਬੈਫਲੋ ਮੱਝਾਂ ਕੱਟਣ ਦੀ ਹੈ, ਉਹਦੇ ਅੰਦਰ ਵੀ ਗਊ ਮਾਤਾ ਦੀ ਹੱਤਿਆ ਹੋ ਰਹੀ ਹੈ। ਸੋ ਇਹ ਸਾਰਾ ਕੰਮ ਜਿਹੜਾ ਮੈਂ ਵਧਾਈ ਦਿਆਂਗਾ ਗਊ ਰਕਸ਼ਾ ਦਲ ਦੇ ਰਾਸ਼ਟਰੀ ਜਿਹੜੇ ਸਾਡੇ ਪ੍ਰਧਾਨ ਨੇ ਸਤੀਸ਼ ਕੁਮਾਰ ਜੀ ਨੂੰ। ਇਹਨਾਂ ਦੀ ਰਹਿਨੁਮਾਈ ਥੱਲੇ ਪੂਰੇ ਦੇਸ਼ ਦੇ ਵਿੱਚ ਘੱਟੋ ਘੱਟ 10-15 ਸਟੇਟਾਂ ਦੇ ਵਿੱਚ, ਤੇਲੰਗਾਨਾ ਤੱਕ, ਦੂਰ ਦੂਰ ਤੱਕ ਵੀ ਜਾ ਕੇ ਇਹ ਗਊ ਮਾਤਾ ਦੇ ਸੇਵਾ ਸੰਭਾਲ 'ਚ ਲੱਗੇ ਨੇ। ਮੈਂ ਪਰਮਾਤਮਾ ਅੱਗੇ ਵੀ ਅਰਦਾਸ ਕਰਾਂਗਾ ਵੀ ਇਹਨਾਂ ਦੀ ਜਿਹੜੀ ਲੰਬੀ ਆਯੂ ਹੋਵੇ, ਤਾਂ ਕਿ ਗਊ ਮਾਤਾ ਦੇ ਕੰਮ 'ਚ ਲੱਗੇ ਰਹਿਣ।